ਨਹੀਂ ਪੜ੍ਹਨਾ। ਜਾਓ ਕਿਤੇ ਜਾ ਕੇ ਬਾਬਾ ਦੀਪ ਸਿੰਘ ਦਾ ਗੁੜਕਾ ਸਾਹਿਬ, ਦਮਦਮਾ ਸਾਹਿਬ ਦੀਦਾਰੇ ਕਰੋ। ਬੇਅੰਤ ਦਸਮ ਦੀ ਬਾਣੀ ਉਹਦੇ ਵਿੱਚ ਲਿਖੀ ਹੈ, ਏਡਾ ਏਡਾ ਨਿਤਨੇਮ। ਕਿਉਂਕਿ ਗੁਰੂ ਨੇ ਦੋ ਪੱਖ ਹੀ ਰੱਖੇ ਨੇ। ਮੈਂ ਕਹਿ ਦਵਾਂ, ਬੜਾ ਤਰਕ ਕਰਦੇ ਮੇਰੇ ਵੀਰ ਕਈ ਦਸਮ ਤੇ। ਇਹ ਤੇ ਪਹਿਲਾਂ ਵਰਕਾ ਹੀ ਪਾੜ ਦਓ ਨਾ ਵੀ ਗੁਰੂ ਗ੍ਰੰਥ ਸਾਹਿਬ ਦੀ ਜਗ੍ਹਾ ਕੋਈ ਹੋਰ ਗੁਰੂ ਹੈ, ਸਾਡਾ ਗੁਰੂ ਹੈ ਗੁਰੂ ਗ੍ਰੰਥ ਸਾਹਿਬ। ਤੇ ਮੈਂ ਤੁਹਾਨੂੰ ਇੱਕ ਹੋਰ ਸ਼ੈਤਾਨੀ ਦੱਸ ਦਵਾਂ, ਜਿਹੜੇ ਵੀਰ ਕਹਿ ਦਿੰਦੇ ਨਾ ਵੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਅਸੀਂ ਕਿਸੇ ਨੂੰ ਨਹੀਂ ਮੰਨਦੇ, ਇਹ ਸ਼ੈਤਾਨੀ ਬੜੀ ਵੱਡੀ ਕੀਤੀ ਜਾ ਰਹੀ ਹੈ। ਇਹਦਾ ਮਤਲਬ ਇਹ ਵੀ ਨਾ ਦਸਮ ਨੂੰ ਮੰਨਦੇ, ਨਾ ਇਤਿਹਾਸ ਨੂੰ ਮੰਨਦੇ। ਇਹ ਤੇ ਕਹਿਣ ਵੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਗੁਰੂ ਨਹੀਂ ਕਿਸੇ ਨੂੰ ਮੰਨਦੇ, ਇਹ ਕੀ ਮਤਲਬ ਹੋਇਆ ਵੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦੇ? ਕੀ ਤੁਸੀਂ ਚਮਕੌਰ ਦੀ ਗੜ੍ਹੀ ਦਾ ਇਤਿਹਾਸ ਨਹੀਂ ਮੰਨਦੇ ਫਿਰ? ਕੀ ਤੁਸੀਂ ਭੰਗਾਣੀ ਦਾ ਯੁੱਧ ਨਹੀਂ ਮੰਨਦੇ? ਇਹਨਾਂ ਨੇ ਤੁਹਾਡਾ ਸਾਰਾ ਇਤਿਹਾਸ, ਸਾਰਾ ਵੀਰ ਰਸੀ ਇਤਿਹਾਸ, ਦਸਾਂ ਜਾਮਿਆਂ ਦਾ ਇਤਿਹਾਸ ਮੈਂ ਕਹਿ ਦਵਾਂ, ਗੁਰੂ ਗ੍ਰੰਥ ਸਾਹਿਬ ਜੋਤ ਹੈ, ਇਤਿਹਾਸ ਪੰਥ ਇਹ ਸਰੀਰ ਹੈ, ਤੇ ਸਰੀਰ ਤੋਂ ਬਿਨਾਂ ਜੋਤ ਦਾ ਕੋਈ ਕੰਮ ਨਹੀਂ ਤੇ ਜੋਤ ਤੋਂ ਬਿਨਾਂ ਸਰੀਰ ਦਾ ਕੋਈ ਕੰਮ ਨਹੀਂ। ਦਸਾਂ ਜਾਮਿਆਂ ਦਾ ਇਤਿਹਾਸ ਗੁਰੂ ਗ੍ਰੰਥ ਸਾਹਿਬ ਵਿੱਚੋਂ ਨਹੀਂ ਲੱਭੇਗਾ, ਉਹ ਦਸਮ ਗ੍ਰੰਥ ਚੋਂ, ਉਹ ਸੂਰਜ ਪ੍ਰਕਾਸ਼ ਚੋਂ, ਪੰਥ ਪ੍ਰਕਾਸ਼ ਚੋਂ, ਮਹਿਮਾ ਪ੍ਰਕਾਸ਼ ਚੋਂ। ਜੇ ਅੱਜ ਇਹਨਾਂ ਦੀ ਗੱਲ ਮੰਨ ਕੇ ਸਭ ਕੁਝ ਹੀ ਰੱਦ ਕਰ ਦਈਏ, ਜਾਓ ਮੈਨੂੰ ਲੱਭ ਕੇ ਲਿਆ ਦਿਓ ਗੁਰੂ ਗ੍ਰੰਥ ਸਾਹਿਬ ਵਿੱਚੋਂ ਕਿੱਥੇ ਚਮਕੌਰ ਦਾ ਸਾਕਾ ਹੈ, ਕਿੱਥੇ ਸਰਹੰਦ ਦੀਆਂ ਨੀਹਾਂ ਨੇ, ਕਿੱਥੇ ਭੰਗਾਣੀ ਦਾ ਯੁੱਧ ਹੈ, ਕਿੱਥੇ ਕਲਗੀਧਰ ਦੇ ਚੌਦਾਂ ਯੁੱਧ ਨੇ, ਕਿੱਥੇ ਗੁਰੂ ਹਰਗੋਬਿੰਦ ਸਾਹਿਬ ਦੇ ਚਾਰ ਯੁੱਧ ਨੇ। ਇਹ ਵੀ ਲੱਭ ਕੇ ਲਿਆ ਦਿਓ ਵੀ ਕਿੱਥੇ ਲਿਖਿਆ ਹੈ ਵੀ ਇਹ ਆਦਿ ਗ੍ਰੰਥ ਗੁਰੂ ਗ੍ਰੰਥ ਹੈ। ਅਸਲ ਇਹਨਾਂ ਇੱਥੇ ਆਉਣਾ ਹੈ, ਇਹਨੂੰ ਧਾਰਮਿਕ ਗ੍ਰੰਥ ਸਾਬਤ ਕਰਨਾ ਹੈ, ਜਗਦੀ ਜੋਤ ਗੁਰੂ ਸਾਡੇ ਕੋਲ ਖੋਹ ਲਿਆ ਜਾਣਾ ਹੈ। ਮੰਨ ਲਓ ਮੈਂ ਮੰਨ ਗਿਆ ਵੀ ਨੜਿਨਵੇਂ ਫੀ ਮੰਨ ਗਿਆ ਵੀ ਦਸਮ ਨੂੰ ਨਹੀਂ ਮੰਨਦੇ, ਤੇ ਗੁਰੂ ਗ੍ਰੰਥ ਸਾਹਿਬ ਆਦਿ ਗ੍ਰੰਥ ਨੇ, ਗੁਰੂ ਦਾ ਰੁਤਬਾ ਕਿਹਨੇ ਦਿੱਤਾ? ਦਸਮ ਕਿਹਦਾ ਬੋਲ ਹੈ? ਗੁਰੂ ਗੋਬਿੰਦ ਸਿੰਘ ਦਾ। ਤੇ ਇਸ ਆਦਿ ਗ੍ਰੰਥ ਸਾਹਿਬ ਨੂੰ ਗੁਰੂ ਦਾ ਰੁਤਬਾ ਕਿਸ ਨੇ ਦਿੱਤਾ? ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਇਹ ਕਿਹਨੇ ਆਖਿਆ? ਗੁਰੂ ਗੋਬਿੰਦ ਸਿੰਘ ਨੇ। ਤੇ ਗੁਰੂ ਗੋਬਿੰਦ ਸਿੰਘ ਦੀ ਬਾਣੀ ਤੁਸੀਂ ਮੰਨਦੇ ਨਹੀਂ, ਤੇ ਜਦੋਂ ਨੜਿਨਵੇਂ ਫੀਸਦੀ ਬਾਣੀ ਰੱਦ ਕਰ ਦਿੱਤੀ ਤੇ ਕੱਲ ਨੂੰ ਮੂੰਹ ਚੁੱਕ ਕੇ ਕੋਈ ਇਹ ਵੀ ਆਖੇਗਾ ਵੀ ਫਿਰ ਆਹ ਬਚਨ ਵੀ ਰੱਦ ਕਰ ਦਿਓ, ਇਹ ਗੁਰੂ ਥੋੜੀ ਹੈ। ਇੱਕ ਹੋਰ ਤੁਹਾਨੂੰ ਕੰਮ ਦੀ ਗੱਲ ਦੱਸਾਂ, ਗੁਰੂ ਗ੍ਰੰਥ ਸਾਹਿਬ ਵਿੱਚ ਤੁਹਾਡੇ ਪੰਜਾਂ ਗੁਰੂਆਂ ਦਾ ਨਾਮ ਹੀ ਨਹੀਂ ਹੈ।
ਗੁਰੂ ਅਰਜਨ ਸਾਹਿਬ ਤੱਕ, ਗੁਰੂ ਨਾਨਕ ਤੋਂ ਲੈ ਕੇ ਭੱਟਾਂ ਨੇ ਨਾਮ ਲਿਖੇ ਨੇ। ਤੇ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹੋ, ਮੰਨਣਾ ਹੈ, ਸਾਡਾ ਗੁਰੂ ਹੈ। ਆਪਾਂ ਨੂੰ ਵੀ ਪਤਾ ਪਿਓ ਇੱਕ ਹੀ ਹੁੰਦਾ, ਇੱਕ ਪਿਤਾ ਏਕਸ ਕੇ ਹਮ ਬਾਰਕ, ਕੋਈ ਦੋ ਰਾਏ ਨਹੀਂ ਹੈ, ਪਿਓ ਇੱਕ ਹੀ ਹੁੰਦਾ, ਚਾਚੇ ਤਾਏ ਨਹੀਂ ਹੁੰਦੇ। ਤੇ ਪਿਓ ਕੀ ਕਹਿੰਦਾ ਵੀ ਚਾਚੇ ਤਾਇਆਂ ਨੂੰ ਘਰੋਂ ਕੱਢ ਕੇ ਬਾਹਰ ਸੁੱਟ ਦਿਓ। ਤੇ ਦਸਮ ਗ੍ਰੰਥ ਹੈ ਭਾਈ ਨੰਦ ਲਾਲ ਇਤਿਹਾਸ, ਇਹ ਸਭ ਚਾਚੇ ਤਾਏ ਨੇ, ਸਾਰਿਆਂ ਦੀਆਂ ਰਗਾਂ 'ਚ ਗੁਰੂ ਦਾ ਖੂਨ ਹੈ, ਗੁਰੂ ਦਾ ਇਤਿਹਾਸ ਹੈ। ਤਖਤ ਦਾ ਮਾਲਕ ਗੁਰੂ ਗ੍ਰੰਥ ਸਾਹਿਬ ਹੈ।